ਲਓ ਜੀ ਮਿੱਤਰੋ, ਦਵਾਰਕਾਧੀਸ਼ ਵਾਲੇ ਗਊਸ਼ਾਲਾ ਦੇ ਕਹਿੰਦੇ ਕੁਝ ਘੰਟੇ ਬਾਕੀ ਰਹਿ ਗਏ। 1 ਤਰੀਕ ਨੂੰ ਨਵੇਂ ਸਾਲ ਵਾਲੇ ਡਰਾਅ ਹੈ ਜਿਹੜਾ ਨਿਕਲ ਜਾਣਾ ਹੈ ਥਾਰ ਰੌਕਸ ਵਾਲਾ। ਥਾਰ ਰੌਕਸ ਰੱਖੀ ਹੈ ਪੰਜ ਡੋਰ ਵਾਲੀ, ਬਿਲਕੁਲ ਨਵੀਂ, ਪਹਿਲੇ ਪ੍ਰਾਈਜ਼ ਦੇ ਵਿੱਚ। ਤੇ ਜਾਂ ਲੈ ਲਓ ਸਕਾਰਪੀਓ ਐਨ ਜਾਂ ਫਿਰ 4x4 ਆਪਣਾ ਜੌਂਡੀਅਰ 5310। ਕੀ ਹਾਲ ਨੇ ਬਾਈ ਜੀ?
ਵਧੀਆ ਬਾਈ ਜੀ।
ਕਿੰਨੇ ਪ੍ਰਾਈਜ਼ ਨੇ ਵੀਰੇ ਮੇਨ ਡਰਾਅ ਦੇ ਵਿੱਚ?
ਆਪਣੇ ਮੇਨ ਡਰਾਅ ਦੇ ਵਿੱਚ ਬਾਈ ਜੀ 101 ਪ੍ਰਾਈਜ਼ ਰੱਖੇ ਆ ਜੀ।
ਠੀਕ ਹੈ, ਤੇ 101 ਮੇਨ ਡਰਾਅ ਦੇ ਵਿੱਚ ਹੈ। ਆ 855 ਹੈਗਾ ਆਪਣਾ ਸਪੈਸ਼ਲ ਮਿਨੀ ਦੇ ਵਿੱਚ।
ਹਾਂਜੀ।
ਬੋਲਟ ਮੋਟਰਸਾਈਕਲ ਹੈਗਾ ਦੂਜੇ ਪ੍ਰਾਈਜ਼ ਦੇ ਵਿੱਚ ਤੇ ਟੌਪ ਦੇ ਪ੍ਰਾਈਜ਼ ਨੇ ਬਾਈ। ਇੱਕ ਵਾਰੀ ਤੁਹਾਨੂੰ ਬੋਰਡ ਤੇ ਨਿਗਾਹ ਮਰਾ ਦਈਏ ਤੇ ਨਾਲ ਨਾਲ ਜੇ ਤੁਸੀਂ ਜੀਪ ਲੈਣੀ ਹੈ ਜਾਂ ਬੁਲਟ ਲੈਣਾ ਹੈ ਸਪੈਸ਼ਲ ਮਿਨੀ ਚ, ਉਹ ਵੀ ਲੈ ਸਕਦੇ ਹੋ। ਤੇ ਮਿਨੀ ਦੇ ਵਿੱਚ ਰੱਖੀ ਹੈ ਆਪਣੀ ਸਕੂਟਰੀ ਚਾਰਜਿੰਗ ਵਾਲੀ, ਹੈ ਨਾ?
ਹਾਂਜੀ।
ਇਹਦੇ 'ਚ ਕਿੰਨੇ ਪ੍ਰਾਈਜ਼ ਨੇ ਮਿਨੀ 'ਚ ਵੀਰੇ?
ਇਹਦੇ 'ਚ ਬਾਈ ਜੀ 11 ਪ੍ਰਾਈਜ਼ ਆਪਣੇ। ਪਹਿਲਾਂ ਸਕੂਟਰੀ ਜੀ, ਵਾਸ਼ਿੰਗ ਮਸ਼ੀਨ ਆ, ਬਾਕੀ ਹੋਰ ਘਰੇ ਵਰਤਣ ਜਾਣ ਵਾਲੇ ਸਾਰੇ ਹੀ ਆਪਾਂ ਇਨਾਮ ਰੱਖੇ ਜੀ।
ਅੱਛਾ, 11 ਪ੍ਰਾਈਜ਼ ਮਿਨੀ 'ਚ ਨੇ।
ਹਾਂਜੀ।
ਤੇ ਨੰਬਰ ਨੋਟ ਕਰ ਲਓ ਵੀਰੇ, 9814012183। ਇਸ ਨੰਬਰ ਤੇ ਤੁਸੀਂ ਪੇਮੈਂਟ ਕਰਨੀ ਹੈ। ਪੇਮੈਂਟ ਕਰਕੇ ਸਕਰੀਨਸ਼ਾਟ ਪਾ ਦਿਓ। ਤੇ ਕਰਨੀ ਕਿੰਨੀ ਹੈ ਪੇਮੈਂਟ ਵੀਰੇ, ਉਹ ਦੱਸ ਦੀਂ ਟਿਕਟ ਰੇਟ।
ਆਪਾਂ ਬਾਈ ਜੀ 500 ਦੇ ਦੋ ਟੋਕਨ ਆ ਜੀ, ਇੱਕ ਨਾਲ ਮਿੰਨੀ ਦਾ ਫਰੀ ਆ। 1000 ਦੇ 8 ਆ, 2000 ਦੇ 19 ਆ, 5000 ਦੇ ਕੁੱਲ 50 ਟੋਕਨ ਜੀ।
ਆ ਮਿੱਤਰੋ, ਸਕਰੀਨਸ਼ਾਟ ਲੈ ਲਿਓ, ਨਾਲ ਨਾਲ ਤੁਹਾਨੂੰ ਦਿੱਕਤ ਨਾ ਰਹੇ ਕੋਈ। ਜੇ ਤੁਸੀਂ 500 ਰੁਪਿਆ ਪਾਏਂਗੇ ਤਾਂ ਤੁਹਾਨੂੰ ਮਿਲਣਾ ਮੇਨ ਡਰਾਅ ਦਾ ਥਾਰ ਰੌਕਸ ਜਾਂ ਸਕਾਰਪੀਓ ਐਨ ਜਾਂ ਜੌਂਡੀਅਰ ਵਾਲਾ ਜਿਹੜਾ ਟੋਕਨ ਮਿਲਣਾ ਹੈ, ਤੇ ਨਾਲ ਮਿਲ ਜਾਣਾ ਇੱਕ ਸਕੂਟਰੀ ਵਾਲਾ।
ਹਾਂਜੀ।
ਜੇ ਤੁਸੀਂ 855 ਵਾਲਾ ਵੀ ਨਾਲ ਲੈਣਾ ਜਾਂ 2 ਲੱਖ ਕੈਸ਼ ਵਾਲਾ, ਫਿਰ ਤੁਹਾਨੂੰ ਘੱਟੋ ਘੱਟ 1000 ਜਾਂ 2000 ਜਾਂ 5000 ਦੀਆਂ ਟਿਕਟਾਂ ਪਾਉਣੀਆਂ ਪੈਣੀਆਂ ਨੇ। 5000 ਦੇ 50 ਟੋਕਨ ਹੋਏ ਨੇ। ਟੌਪ ਦਾ ਡਰਾਅ ਏ, ਗਊਸ਼ਾਲਾ ਦਾ ਡਰਾਅ ਏ। ਤੁਹਾਨੂੰ ਇੱਕ ਵਾਰੀ ਦਿਖਾ ਦਈਏ, ਇੱਧਰ ਪਿਛਲੇ ਪਾਸੇ ਗਊਸ਼ਾਲਾ ਦੇ ਵਿੱਚ ਖੜੇ ਹਾਂ ਆਪਾਂ। ਤੇ ਆਹ ਦੇਖੋ, ਸਾਰੀਆਂ ਗਊਆਂ ਦੀ ਸੇਵਾ ਲਈ ਇਹ ਡਰਾਅ ਰੱਖਿਆ ਗਿਆ। ਆਹ ਗਊਆਂ ਫਿਰਦੀਆਂ ਨੇ, ਇਹਨਾਂ ਦੀ ਸੇਵਾ ਲਈ ਡਰਾਅ ਏ ਬਾਈ ਜੀ, ਗਊਸ਼ਾਲਾ ਦਾ ਡਰਾਅ ਏ ਪ੍ਰੋਪਰ। ਤੇ ਆਹ ਥਾਰ ਵੀ ਦਿਖਾ ਦਈਏ ਤੁਹਾਨੂੰ, ਪੰਜ ਡੋਰ ਵਾਲੀ ਹੈ ਕਹਿੰਦੇ ਇਹ ਥਾਰ ਰੌਕਸ। ਤੇ ਆਹ ਦੇਖੋ, ਤੇ ਜਿਹੜੇ ਵੀਰ ਨੇ ਟਿਕਟ ਪਾਉਣੀ ਹੈ, ਵੀਰੇ ਬੰਦ ਕਰ ਰਹੀ, ਜਿਹੜੇ ਵੀਰ ਨੇ ਟਿਕਟ ਪਾਉਣੀ ਹੈ 9814012183 ਤੇ ਕਰਕੇ ਪੇਮੈਂਟ ਨਾਲ ਦੀ ਨਾਲ ਸਕਰੀਨਸ਼ਾਟ ਪਾ ਦਿਓ। 10 ਮਿੰਟ 'ਚ ਤੁਹਾਨੂੰ ਟਿਕਟਾਂ ਮਿਲ ਜਾਣਗੀਆਂ। 1 ਤਰੀਕ 2025 ਨਵੇਂ ਸਾਲ ਵਾਲੇ ਦਿਨ ਕਹਿੰਦੇ ਨਵੀਂ ਗੱਡੀ ਘਰੇ ਭੇਜ ਦੇਣੀ ਹੈ। ਠੀਕ ਹੈ ਬਾਈ?
ਹਾਂਜੀ।
ਓਕੇ ਜੀ, ਧੰਨਵਾਦ।